ਬੰਦੇ ਪੁਲਿਸ ਨੇ ਅਰੈਸਟ ਕੀਤੇ ਨੇ ਜਿਨ੍ਹਾਂ ਨੇ ਜ਼ਹਿਰ ਵੇਚੀ ਹੈ। ਸੋ 302 ਦਾ ਪਰਚਾ ਕੀਤਾ, ਕਿਉਂਕਿ ਇਹ ਮੌਤ ਨਹੀਂ, ਇਹ ਹੱਤਿਆ, ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ। ਅਸੀਂ ਹੋਰ ਵੀ ਦੇਖ ਰਹੇ ਹਾਂ ਕਿ ਹੋਰ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਇਹਨਾਂ ਦਾ ਲਿੰਕ ਸੀਗੇ, ਗੈਂਗਸਟਰ ਸੀਗੇ ਜਾਂ ਇਹਨਾਂ ਦਾ ਕੋਈ ਗੈਂਗ ਸੀਗਾ ਜਿਹੜੇ ਜ਼ਹਿਰੀਲੀ ਸ਼ਰਾਬ ਵੇਚਣ ਵਾਲੇ, ਸੋ ਉਹ ਵੀ ਫੜੇ ਜਾਣਗੇ। 302 ਦਾ ਪਰਚਾ, ਮੌਤ ਦੀ ਸਜ਼ਾ।
ਮਾਨ ਸਾਹਿਬ, ਮੈਜਿਸਟ੍ਰੇਟ ਇਨਕੁਆਇਰੀ ਹੋਈ ਹੈ ਜੀ, ਡੀਸੀ ਸਾਹਿਬ ਨੇ ਕਰਾਈ ਹੈ ਜੀ, ਉਹ ਤੁਹਾਡੇ ਕੋਲ ਰਿਪੋਰਟ ਆਈ ਜੀ, ਉਹਦੇ ਚ ਕੌਣ ਕੌਣ ਲੋਕ ਦੋਸ਼ੀ ਨੇ ਜੀ?
ਰਣਜੀਤ ਸਿੰਘ ਦੇਖੋ, ਢਿੱਲੋਂ ਸਾਹਿਬ ਦੀ ਅਗਵਾਈ ਚ ਆਈਜੀ ਦੀ ਸਿੱਟ ਬਣਾਈ ਹੈ। ਇੱਕ ਵੀ ਬੰਦਾ, ਮੈਂ ਕਹਿੰਦਾ ਇਕੱਲੇ ਇੱਥੇ ਵਾਲੇ ਨਹੀਂ, ਹੋ ਸਕਦਾ ਇਹ ਫਰੀਦਕੋਟ ਵੀ ਭੇਜਦੇ ਹੋਣ, ਹੋ ਸਕਦਾ ਮੋਗੇ ਭੇਜਦੇ ਹੋਣ, ਹੋ ਸਕਦਾ ਤਰਨਤਾਰਨ ਵੀ ਇਹਨਾਂ ਦਾ ਕੰਮ ਹੋਵੇ। ਸਾਰਿਆਂ ਨੂੰ ਫੜਾਂਗੇ, 302 ਦਾ ਪਰਚਾ ਹੋਊ।
ਸ਼ੇਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਇਹੀ ਪਿੰਡ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੁੱਖ ਮੰਤਰੀ ਸਾਹਿਬ ਆਏ ਸੀ?
ਮੁੱਖ ਮੰਤਰੀ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ, ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਮੁਆਵਜ਼ਾ ਮਿਲੇ, ਉਹਦੇ ਬੱਚਿਆਂ ਦਾ ਦੇਖ ਰੇਖ ਕੀਤੀ ਜਾਵੇ, ਉਹਨਾਂ ਦੇ ਜਿਹੜੇ ਪਰਿਵਾਰ ਨੇ ਮਗਰ ਰੋਟੀ ਪਾਣੀ ਦਾ, ਦਾਲ ਦਾ, ਚੁੱਲ੍ਹੇ ਦਾ ਉਹਨਾਂ ਚੁੱਲ੍ਹਾ ਚਲਾਇਆ ਜਾਵੇ ਜੀ। ਹੋਰ ਕੀ ਕਹਿਣਾ ਜੀ।
ਸੰਤੁਸ਼ਟ ਹੋ?
ਹਾਂ, ਜੇ ਉਹਨਾਂ ਨੂੰ ਸਭ ਕੁਝ ਮਿਲਦਾ ਸੰਤੁਸ਼ਟ ਹਾਂ ਜੀ।
ਅੱਜ ਦੁੱਖ ਸਾਂਝਾ ਕੀਤਾ ਗਿਆ ਪਰਿਵਾਰਾਂ ਨਾਲ, ਪਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਚੰਗੀ ਗੱਲ ਹੈ ਜੀ, ਦੁੱਖ ਸਾਂਝਾ ਕਰਨਾ ਦੁੱਖ ਘੱਟਦਾ ਜੀ।
ਮੇਰਾ ਨਾਮ ਦਰੋਪਤੀ ਆ।
ਸਾਡੇ ਪਿੰਡ 'ਚ ਕਹਿੰਦੇ ਨਸ਼ਾ ਨਾ ਹੋਵੇ, ਮੈਥੋਂ ਬੋਲਿਆ ਨਹੀਂ ਜਾਂਦਾ।
ਬਸ ਆਹੀ ਕਹਿਣਾ ਚਾਹੁੰਦੇ ਹਾਂ ਅਸੀਂ ਤਾਂ ਵੀ ਸਾਡੇ ਪਿੰਡ 'ਚ ਨਸ਼ਾ ਨਾ ਹੋਵੇ ਬਸ ਭਾਈ।
ਅੱਜ ਮੁੱਖ ਮੰਤਰੀ ਆਏ ਨੇ, ਕੀ ਕਹਿ ਕੇ ਗਏ?
ਮੁੱਖ ਮੰਤਰੀ ਸਾਨੂੰ ਸੁਣੀ ਨਹੀਂ, ਕੀ ਕਹਿ ਕੇ ਗਏ ਨੇ ਮੁੱਖ ਮੰਤਰੀ, ਸਾਨੂੰ ਸੁਣੀ ਨਹੀਂ ਪਤਾ ਤਲੇ।
ਰੰਡੀਆਂ ਨੇ, ਇਹਨਾਂ ਨੇ ਬੱਚੇ ਕੋਈ ਉਹ ਕਰਦਾ ਵਿਚਾਰੀਆਂ।
ਹਾਂ। ਬਹੁਤ ਜ਼ਿਆਦੇ ਆ। ਤੂੰ ਆਥਣੇ ਆ ਕੇ ਤਾਂ ਦੇ, ਉਹਨੂੰ ਆਥਣੇ ਭੇਜੀ ਉਰੇ, ਕਹਿੰਦੇ ਵੀ ਆ ਜਾ ਦੇਖਿਆ ਗੁੱਜਰਾ ਪਿੰਡ 'ਚ ਕੀ ਹੋ ਰਿਹਾਗਾ। ਆਥਣੇ ਭੇਜਿਓ ਉਹਨੂੰ ਉਰੇ, ਫੇਰ ਦੇਖਾਂਗੇ ਵੀ ਨਸ਼ਾ ਬੰਦ ਕਰਾਉਂਦਾ ਕਿ ਕੀ ਕਰਾਉਂਦਾਗਾ ਉਹ। ਉਹਨਾਂ ਨੇ ਸਭ ਕੁਝ ਨਸ਼ਾ ਫੈਲਾਤਾ।
ਨਸ਼ੇ ਬੰਦ ਕਰੇਗਾ।
ਨਸ਼ੇ ਬੰਦ ਕਰਨ ਦੀ ਬਜਾਏ, ਹਾਂ, ਜੇ ਮਗਰੋਂ ਬੰਦ।
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਮੇਰਾ ਨਾਮ ਬਚਨ ਸਿੰਘ ਹੈ। ਮੇਰਾ ਜਮਾਈ ਸੀ।
ਜੱਟਾਂ ਵਾਸਤੇ ਕਰੋੜ ਰੁਪਈਆ।
ਮੇਰਾ ਜਮਾਈ ਸੀ, ਛੋਟੇ ਛੋਟੇ ਬੱਚੇ ਨੇ।
ਉਹੀ ਜੱਟ ਜੋਟਾਂ ਨਾਲ ਭੋਲੂ ਨਰਾਇਣ ਦਾ।
ਛੋਟੇ ਛੋਟੇ ਬੱਚੇ ਨੇ, ਪਾਲ ਪੜੋਸ ਵੀ ਨਹੀਂ ਹੁੰਦਾ। 2 ਲੱਖ ਰੁਪਏ ਨਾਲ ਕੀ ਖਰਚਾ ਚਲਾ ਲੂ, ਕੀ ਕਰੂ ਕੀ ਨਹੀਂ ਕਰੂਗਾ ਬੰਦਾ? ਦਿਹਾੜੀਦਾਰ ਬੰਦੇ ਨੂੰ ਕਿਹੜਾ ਰੋਜ਼ ਦਿਹਾੜੀ ਮਿਲਦੀ ਹੈ?
ਮੁੱਖ ਮੰਤਰੀ ਤਾਂ ਕਹਿ ਕੇ ਗਏ ਨੇ ਵੀ ਅਸੀਂ ਉਹਨਾਂ ਦੀ ਬਾਂਹ ਫੜਾਂਗੇ।
ਮੁੱਖ ਮੰਤਰੀ ਬੋਲ ਬੋਲ ਗਏ, ਸਾਡੀ ਐਂ ਦੱਸਣ ਵੀ ਕੀ ਪੱਲੇ ਪਾ ਗਏ, ਕੀ ਪੱਲੇ ਪਾ ਗਏ ਸਾਡੀਆਂ ਧੀਆਂ ਭੈਣਾਂ ਦੇ, ਕੀ ਬੱਚਿਆਂ ਨੂੰ ਸਹੂਲਤ ਦੇ ਗਏ ਉਹ? ਕੋਈ ਸਹੂਲਤ ਨਹੀਂ ਹੈ, ਕੋਈ ਸਹੂਲਤ ਨਹੀਂ ਹੈ। ਗਾਉਣ ਵਾਲਿਆਂ ਵਾਂਗੂ ਤਾੜੀਆਂ ਮਰਵਾ ਕੇ ਬਸ ਠੀਕ ਹੈ ਕੰਮ। ਮਰ ਗਏ।
ਬੰਦੇ ਪੁਲਿਸ ਨੇ ਅਰੈਸਟ ਕੀਤੇ ਨੇ ਜਿਨ੍ਹਾਂ ਨੇ ਜ਼ਹਿਰ ਵੇਚੀ ਹੈ। ਸੋ 302 ਦਾ ਪਰਚਾ ਕੀਤਾ, ਕਿਉਂਕਿ ਇਹ ਮੌਤ ਨਹੀਂ, ਇਹ ਹੱਤਿਆ, ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ। ਅਸੀਂ ਹੋਰ ਵੀ ਦੇਖ ਰਹੇ ਹਾਂ ਕਿ ਹੋਰ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਇਹਨਾਂ ਦਾ ਲਿੰਕ ਸੀਗੇ, ਗੈਂਗਸਟਰ ਸੀਗੇ ਜਾਂ ਇਹਨਾਂ ਦਾ ਕੋਈ ਗੈਂਗ ਸੀਗਾ ਜਿਹੜੇ ਜ਼ਹਿਰੀਲੀ ਸ਼ਰਾਬ ਵੇਚਣ ਵਾਲੇ, ਸੋ ਉਹ ਵੀ ਫੜੇ ਜਾਣਗੇ। 302 ਦਾ ਪਰਚਾ, ਮੌਤ ਦੀ ਸਜ਼ਾ।
ਮਾਨ ਸਾਹਿਬ, ਮੈਜਿਸਟ੍ਰੇਟ ਇਨਕੁਆਇਰੀ ਹੋਈ ਹੈ ਜੀ, ਡੀਸੀ ਸਾਹਿਬ ਨੇ ਕਰਾਈ ਹੈ ਜੀ, ਉਹ ਤੁਹਾਡੇ ਕੋਲ ਰਿਪੋਰਟ ਆਈ ਜੀ, ਉਹਦੇ ਚ ਕੌਣ ਕੌਣ ਲੋਕ ਦੋਸ਼ੀ ਨੇ ਜੀ?
ਰਣਜੀਤ ਸਿੰਘ ਦੇਖੋ, ਢਿੱਲੋਂ ਸਾਹਿਬ ਦੀ ਅਗਵਾਈ 'ਚ ਆਈਜੀ ਦੀ ਸਿੱਟ ਬਣਾਈ ਹੈ। ਇੱਕ ਵੀ ਬੰਦਾ, ਮੈਂ ਕਹਿੰਦਾ ਇਕੱਲੇ ਇੱਥੇ ਵਾਲੇ ਨਹੀਂ, ਹੋ ਸਕਦਾ ਇਹ ਫਰੀਦਕੋਟ ਵੀ ਭੇਜਦੇ ਹੋਣ, ਹੋ ਸਕਦਾ ਮੋਗੇ ਭੇਜਦੇ ਹੋਣ, ਹੋ ਸਕਦਾ ਤਰਨਤਾਰਨ ਵੀ ਇਹਨਾਂ ਦਾ ਕੰਮ ਹੋਵੇ। ਸਾਰਿਆਂ ਨੂੰ ਫੜਾਂਗੇ, 302 ਦਾ ਪਰਚਾ ਹੋਊ।
ਸ਼ੇਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਇਹੀ ਪਿੰਡ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੁੱਖ ਮੰਤਰੀ ਸਾਹਿਬ ਆਏ ਸੀ?
ਮੁੱਖ ਮੰਤਰੀ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ, ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਮੁਆਵਜ਼ਾ ਮਿਲੇ, ਉਹਦੇ ਬੱਚਿਆਂ ਦਾ ਦੇਖ ਰੇਖ ਕੀਤੀ ਜਾਵੇ, ਉਹਨਾਂ ਦੇ ਜਿਹੜੇ ਪਰਿਵਾਰ ਨੇ ਮਗਰ ਰੋਟੀ ਪਾਣੀ ਦਾ, ਦਾਲ ਦਾ, ਚੁੱਲ੍ਹੇ ਦਾ ਉਹਨਾਂ ਚੁੱਲ੍ਹਾ ਚਲਾਇਆ ਜਾਵੇ ਜੀ। ਹੋਰ ਕੀ ਕਹਿਣਾ ਜੀ?
ਸੰਤੁਸ਼ਟ ਹੋ?
ਹਾਂ, ਜੇ ਉਹਨਾਂ ਨੂੰ ਸਭ ਕੁਝ ਮਿਲਦਾ ਸੰਤੁਸ਼ਟ ਹਾਂ ਜੀ।
ਅੱਜ ਦੁੱਖ ਸਾਂਝਾ ਕੀਤਾ ਗਿਆ ਪਰਿਵਾਰਾਂ ਨਾਲ, ਪਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਚੰਗੀ ਗੱਲ ਹੈ ਜੀ, ਦੁੱਖ ਸਾਂਝਾ ਕਰਨਾ ਦੁੱਖ ਘੱਟਦਾ ਜੀ।
ਮੇਰਾ ਨਾਮ ਦਰੋਪਤੀ ਆ।
ਸਾਡੇ ਪਿੰਡ 'ਚ ਕਹਿੰਦੇ ਨਸ਼ਾ ਨਾ ਹੋਵੇ, ਮੈਥੋਂ ਬੋਲਿਆ ਨਹੀਂ ਜਾਂਦਾ।
ਬਸ ਆਹੀ ਕਹਿਣਾ ਚਾਹੁੰਦੇ ਹਾਂ ਅਸੀਂ ਤਾਂ ਵੀ ਸਾਡੇ ਪਿੰਡ 'ਚ ਨਸ਼ਾ ਨਾ ਹੋਵੇ ਬਸ ਭਾਈ।
ਅੱਜ ਮੁੱਖ ਮੰਤਰੀ ਆਏ ਨੇ, ਕੀ ਕਹਿ ਕੇ ਗਏ?
ਮੁੱਖ ਮੰਤਰੀ ਸਾਨੂੰ ਸੁਣੀ ਨਹੀਂ, ਕੀ ਕਹਿ ਕੇ ਗਏ ਨੇ ਮੁੱਖ ਮੰਤਰੀ, ਸਾਨੂੰ ਸੁਣੀ ਨਹੀਂ ਪਤਾ ਤਲੇ।
ਰੰਡੀਆਂ ਨੇ, ਇਹਨਾਂ ਨੇ ਬੱਚੇ ਕੋਈ ਉਹ ਕਰਦਾ ਵਿਚਾਰੀਆਂ।
ਹਾਂ। ਬਹੁਤ ਜ਼ਿਆਦੇ ਆ। ਤੂੰ ਆਥਣੇ ਆ ਕੇ ਤਾਂ ਦੇ, ਉਹਨੂੰ ਆਥਣੇ ਭੇਜੀ ਉਰੇ, ਕਹਿੰਦੇ ਵੀ ਆ ਜਾ ਦੇਖ ਗੁੱਜਰਾ ਪਿੰਡ 'ਚ ਕੀ ਹੋ ਰਿਹਾਗਾ।
4000 ਦੇਊਂਗਾ।
ਆਥਣੇ ਭੇਜਿਓ ਉਹਨੂੰ ਉਰੇ, ਫੇਰ ਦੇਖਾਂਗੇ ਵੀ ਨਸ਼ਾ ਬੰਦ ਕਰਾਉਂਦਾ ਕਿ ਕੀ ਕਰਾਉਂਦਾਗਾ ਉਹ।
ਕਿਸੇ ਨੂੰ ਕੁਛ ਨਹੀਂ।
ਉਹਨਾਂ ਦੇ ਸਭ ਕੁਝ ਨਸ਼ਾ ਫੈਲਾਤਾ।
ਨਸ਼ੇ ਬੰਦ ਕਰੇਗਾ।
ਨਸ਼ੇ ਬੰਦ ਕਰਨ ਦੀ ਬਜਾਏ ਹਾਂ ਜੇ ਮਗਰੋਂ ਬੰਦ।
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਮੇਰਾ ਨਾਮ ਬਚਨ ਸਿੰਘ ਹੈ। ਮੇਰਾ ਜਮਾਈ ਸੀ।
ਜੱਟਾਂ ਵਾਸਤੇ ਕਰੋੜ ਰੁਪਈਆ।
ਮੇਰਾ ਜਮਾਈ ਸੀ, ਛੋਟੇ ਛੋਟੇ ਬੱਚੇ ਨੇ।
ਉਹੀ ਜੱਟ ਜੋਟਾਂ ਨਾਲ ਭੋਲੂ ਨਰਾਇਣ ਦਾ।
ਛੋਟੇ ਛੋਟੇ ਬੱਚੇ ਨੇ, ਪਾਲ ਪੜੋਸ ਵੀ ਨਹੀਂ ਹੁੰਦਾ। 2 ਲੱਖ ਰੁਪਏ ਨਾਲ ਕੀ ਖਰਚਾ ਚਲਾ ਲੂ, ਕੀ ਕਰੂ ਕੀ ਨਹੀਂ ਕਰੂਗਾ ਬੰਦਾ? ਦਿਹਾੜੀਦਾਰ ਬੰਦੇ ਨੂੰ ਕਿਹੜਾ ਰੋਜ਼ ਦਿਹਾੜੀ ਮਿਲਦੀ ਹੈ?
ਮੁੱਖ ਮੰਤਰੀ ਤਾਂ ਕਹਿ ਕੇ ਗਏ ਨੇ ਵੀ ਅਸੀਂ ਉਹਨਾਂ ਦੀ ਬਾਂਹ ਫੜਾਂਗੇ।
ਮੁੱਖ ਮੰਤਰੀ ਬੋਲ ਬੋਲ ਕੇ ਸਾਡੀ ਐਂ ਦੱਸਣ ਵੀ ਕੀ ਪੱਲੇ ਪਾ ਗਏ, ਕੀ ਪੱਲੇ ਪਾ ਗਏ ਸਾਡੀਆਂ ਧੀਆਂ ਭੈਣਾਂ ਦੇ, ਕੀ ਬੱਚਿਆਂ ਨੂੰ ਸਹੂਲਤ ਦੇ ਗਏ ਉਹ? ਕੋਈ ਸਹੂਲਤ ਨਹੀਂ ਹੈ, ਕੋਈ ਸਹੂਲਤ ਨਹੀਂ ਹੈ। ਗਾਉਣ ਵਾਲਾ ਵਾਂਗੂ ਤਾੜੀਆਂ ਮਰਵਾ ਕੇ ਬਸ ਠੀਕ ਹੈ ਕੰਮ। ਮਰ ਗਏ ਜਿਹਦੇ।